ਲਾਡੋ, ਮੇਰੀ ਕਿਰਨ ਹੈਗੀ ਕਿਰਨ, ਛੋਟੇ ਹੁੰਦਿਆਂ ਖੇਲਦੀ ਇਹਦੇ ਨਾਲ। ਬੜੀ ਲਾਡੋ ਪਰੀ ਮੇਰੀ, ਮੇਰੀ ਜਾਨ ਦਾ, ਦਿਲ ਦਾ ਟੁਕੜਾ ਹੈ, ਦਿਲ ਦਾ ਟੁਕੜਾ। ਮੇਰੀ ਕਿਰਨ ਹੈ ਤੂੰ। ਐਡੀ ਵੱਡੀ ਹੋ ਗਈ ਤੂੰ, ਹੂੰ? ਐਡੀ ਵੱਡੀ ਹੋ ਗਈ ਜਦੋਂ ਸਹੁਰੇ ਚਲੀ ਗਈ ਹੈ।
ਮੰਮਾ, ਵੇਖ ਲਓ, ਕਿਰਨ ਮੇਰੇ ਵਾਲ ਪੁੱਟਦੀ ਪਈ ਜੇ। ਮੰਮਾ, ਮੰਮਾ, ਇਹ ਦੇਖੋ, ਦੀਦੀ ਮੈਨੂੰ ਮਾਰਦੀ ਪਈ ਜੀ।
ਮੇਰੀ ਦੋਨੇ ਬੇਟੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ ਖੇਡਦੀਆਂ ਖੇਡਦੀਆਂ। ਵਾਹ ਬਈ ਵਾਹ, ਕਿੰਨੀ ਰੌਣਕ ਬੱਚਿਆਂ ਨਾਲ ਹੈਗੀ ਹੈ, ਕੁੜੀਆਂ ਦੇ ਨਾਲ ਰੌਣਕ ਹੈਗੀ ਹੈ। ਕਿੱਡੀਆਂ ਸੋਹਣੀਆਂ ਲੱਗਦੀਆਂ ਪਈਆਂ ਦੋਨੇ ਦੋਨੇ ਖੇਡਦੀਆਂ। किरण, रिद्धि, क्या हुआ? गिर गए मेरे बच्चे? मेरे सोना, मेरा मोना, हाय मेरी गुड़िया रानी, मेरी किरण डिग गई, मेरी रिद्धि डिग गई। क्या हुआ? ध्यान से बोलो, मेरे बच्चा, मेरे बूंदा। ਕਿਰਨ, ਕਿੱਥੇ ਸੱਟ ਲੱਗੀ ਮੇਰੇ ਪੁੱਤ ਨੂੰ? ਰਿੱਧੀ, ਤੈਨੂੰ ਵੀ ਲੱਗੀ ਸੱਟ ਮੇਰੇ ਪੁੱਤ ਨੂੰ? ਬਹੁਤ ਜ਼ਿਆਦਾ ਲੱਗੀ। ਹੁਣੇ ਪਾਪਾ ਆਂਦੇ ਨੇ, ਮੈਂ ਤੈਨੂੰ ਚੀਜ਼ਾਂ ਲੈ ਕੇ ਦੇਣੀ ਸੋਹਣੀ ਸੋਹਣੀ। ਆਈਸਕ੍ਰੀਮ ਖਾਣੀ ਹੈ ਨਾ ਤੂੰ? ਤੈਨੂੰ ਸੋਹਣੀ ਆਈਸਕ੍ਰੀਮ ਲੈ ਦਾਂਗੀ। ਠੀਕ ਹੈ ਰਿੱਧੀ? ਨਾ, ਤੈਨੂੰ ਬਹੁਤ ਜ਼ਿਆਦਾ ਸੱਟ ਲੱਗ ਗਈ ਮੇਰੇ ਪੁੱਤ ਨੂੰ।
ਕੀ ਹੋਇਆ?
ਰਿੱਧੀ, ਤੈਨੂੰ ਬਹੁਤ ਸੱਟ ਲੱਗ ਗਈ ਮੇਰੇ ਪੁੱਤ ਨੂੰ।
ਕੀ ਹੋਇਆ ਵਾ?
ਤੁਹਾਨੂੰ ਨਹੀਂ ਪਤਾ ਲੱਗਿਆ, ਦੋਨੇ ਬੱਚੇ ਡਿੱਗ ਗਏ ਆ।
ਕਿੱਥੇ ਹੈਗੇ ਬੱਚੇ?
ਬੱਚੇ ਆ ਵੇਖੋ ਮੇਰੇ ਕੋਲ, ਮੈਂ ਪਿਆਰ ਕਰਦੀ ਪਈ, ਦੋਨੇ ਡਿੱਗ ਪਏ ਆ।
ਬੱਚੇ ਤੇ ਵਿਆਹੇ ਗਏ ਆ, ਬੱਚੇ ਤੇ ਆਪਣੇ ਘਰ ਚਲੇ ਗਏ ਨੇ।
ਨਹੀਂ, ਆ ਵੇਖੋ, ਵੇਖੋ, ਮੇਰੇ ਕੋਲ ਬੈਠੇ ਹੋਏ ਆ।
ਬਈ ਰਿੱਧੀ ਵੀ ਆਪਣੇ ਘਰ ਹੈ ਤੇ ਕੁੜੀ ਉਹ ਕਿਰਨ ਵੀ ਆਪਣੇ ਘਰ ਚਲੇ ਗਈ। ਅਜੇ ਕੱਲ੍ਹ ਤੇ ਉਹਨੂੰ ਤੋਰਿਆ, ਕੱਲ੍ਹ ਆਪਣੇ ਘਰ ਭੇਜਿਆ। ਕੀ ਹੋ ਗਿਆ ਤੈਨੂੰ? ਮੈਂ ਤੇ ਸਮਝ ਨਹੀਂ।
ਮੈਂ ਸੁਪਨਾ ਵੇਖਦੀ ਪਈ ਆ। ਚਲੋ ਚੁੱਪ ਕਰ। ਬੜੀ ਯਾਦ ਆਣ ਡਈ ਸੀ ਕੁੜੀ ਦੀ ਮੈਨੂੰ।
ਬਸ ਆਪਣੇ ਘਰ ਸੁਖੀ ਰਵੇ ਕੁੜੀ, ਬਸ ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਮੈਨੂੰ ਤੇ ਆਪ ਨਹੀਂ ਸਮਝ ਲੱਗੀ, ਹਫ਼ਤੇ 10
ਘਰ ਹੀ ਸੁੰਨਾ ਹੋ ਗਿਆ, ਹੁਣ ਲੱਗਦਾ ਤੇ ਚਹਿਲ ਪਹਿਲ ਸੀ ਦੋਵੇਂ ਕੁੜੀਆਂ ਦੇ ਨਾਲ।
ਹਫ਼ਤਾ 10 ਦਿਨ ਸੀ।
ਸਮਝ ਨਹੀਂ ਲੱਗਦੀ।
ਚਲੋ ਕੋਈ ਨਹੀਂ।
ਪਰ ਦੁਨੀਆ ਦੀ ਰੀਤ ਹੈ, ਇਹ ਕਰਨਾ ਪੈਂਦਾ ਜਿਹੜੀ ਦੁਨੀਆਦਾਰੀ।
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਪਤਾ ਕਿਉਂ ਹੋਇਆ ਵਾ? ਇਹਦਾ ਝੱਟ ਪੱਟ ਹੀ ਵਿਆਹ ਹੋ ਗਿਆ ਨਾ, ਹਫ਼ਤਾ ਵੀ ਨਹੀਂ ਪਿਆ। ਸਾਨੂੰ ਤੇ ਸਮਝ ਨਹੀਂ ਲੱਗੀ ਕੁੜੀ ਦੇ ਵਿਆਹ ਦੀ, ਮੈਨੂੰ ਖਿਆਲਾਂ 'ਚ ਹੀ ਇਹਦਾ ਮਤਲਬ
ਤੇ ਵਿਸ਼ਵਾਸ ਨਹੀਂ ਹੋਣ ਡਿਆ ਕਿ ਕੁੜੀ ਨੂੰ ਅਸੀਂ ਵਿਆਹ ਤੇ ਕੁੜੀ ਆਪਣੇ ਘਰ ਚਲੀ।
ਚਲੋ ਕੋਈ ਗੱਲ ਨਹੀਂ, ਫੋਨ ਕਰਾ ਲੈਂਦੇ ਹੁਣੇ, ਕੋਈ ਗੱਲ ਨਹੀਂ।
ਮੈਨੂੰ ਚਾਹ ਕਿੰਨੇ ਪਿਆਣੀ? ਮੈਂ ਚਾਹ ਦੇ ਉੱਠ ਕੇ ਚਾਹ ਪੁੱਛਣ ਡਿਆ, ਚਾਹ ਕੌਣ ਪਿਆਊਗਾ?
ਮੈਂ ਮੰਦਰ 'ਚ ਹੈਗੀ, ਮੈਨੂੰ ਤੁਹਾਡੀਆਂ ਆਵਾਜ਼ਾਂ ਆਉਂਦੀਆਂ, ਤੁਹਾਨੂੰ ਮੈਂ ਐਵੇਂ ਭੁਲੇਖਾ ਲੱਗ ਗਿਆ ਤੁਹਾਨੂੰ ਕੁੜੀ ਦਾ।
ਚੋਪੜਾ ਸਾਹਿਬ, ਕੀ ਹੋ ਗਿਆ ਜੇ? ਤੁਸੀਂ ਤਾਂ ਮੈਨੂੰ ਚੁੱਪ ਕਰਾਉਣ ਆਏ, ਤੁਸੀਂ ਮੈਨੂੰ ਸਮਝਾਉਣ ਆਏ, ਤੁਸੀਂ ਆਪ ਹੀ ਇਹੋ ਜਿਹਾ ਕੰਮ ਕਰਤਾ ਜੇ।
ਅਸੀਂ ਸੁਣੀਦਾ ਸੀ, ਲੋਕੀ ਕਹਿੰਦੇ ਕਿ ਚਿੜੀਆਂ ਦਾ ਚੰਬਾ ਹੁੰਦਾ ਧੀਆਂ।
ਉਹ ਤੇ ਹੈ ਹੀ ਆ।
ਸਾਨੂੰ ਪਤਾ ਲੱਗਾ ਕਿ ਚਿੜੀਆਂ ਦਾ ਚੰਬਾ।
ਤੁਸੀਂ ਨਾ ਕਰੋ ਇਸ ਤਰ੍ਹਾਂ, ਕੋਈ ਗੱਲ ਨਹੀਂ, ਏਦਾਂ ਨਾ ਕਰੋ, ਬੋਲਦੇ ਨਹੀਂ, ਕੁਛ ਨਹੀਂ ਹੁੰਦਾ, ਧੀ ਨੇ ਆਪਣੇ ਘਰ ਹੀ ਜਾਣਾ ਸੀ। ਪਾਪਾ ਮੈਨੂੰ ਸਮਝਾਉਣ ਆਏ, ਆਪ ਹੀ ਰੋਣ ਲੱਗ ਪਏ, ਕਹਿੰਦੇ ਕਿਰਨ।
ਚੁੱਪ ਕਰੋ।
ਸਵੇਰੇ ਉੱਠ ਕੇ ਮੈਂ ਉਹਨੂੰ ਕੁੜੀ ਨੂੰ ਆਵਾਜ਼ ਦੇਣੀ ਕਿ ਬੇਟਾ ਚਾਹ ਬਣਾ। ਅੱਜ ਸਵੇਰੇ ਉੱਠਿਆ ਤੇ
ਮੈਨੂੰ ਆਂਦੀ ਪਈ ਆਵਾਜ਼ ਤੁਹਾਡੀ। ਚਲੋ ਚੁੱਪ ਕਰੋ, ਕੋਈ ਗੱਲ ਨੀ, ਮੈਂ ਬਣਾ ਦਾਂਗੀ, ਕੋਈ ਗੱਲ, ਉਹ ਲੋਕਲ ਹੀ ਵਿਆਹੀ ਹੈ, ਦੂਰ ਥੋੜੀ ਵਿਆਹੀ ਹੈ।
ਕਰ ਲੈਂਦੀ ਹਾਂ, ਬੁਲਾ ਲੈਂਦੀ ਹਾਂ ਉਹਨੂੰ।
ਬੁਲਾ ਲੈਂਦੇ ਆ, ਦੱਸ, ਚੁੱਪ ਕਰੋ, ਹੌਸਲਾ ਰੱਖੋ, ਧੀਆਂ ਦਾ ਕੀ ਹੈ, ਧੀਆਂ ਤਾਂ ਆਪੇ ਕਹਿੰਦੇ ਹੋ।
ਦੋਵੇਂ ਧੀਆਂ ਦੋਵੇਂ ਵਿਆਹ ਹੀ ਦਿੱਤੀਆਂ। ਕਿੰਨੀ ਰੌਣਕ ਸੀ ਵਿਹੜੇ ਦੇ ਵਿੱਚ, ਬਿਲਕੁਲ ਉਜਾੜ ਹੋ ਗਈ। ਮੈਂ ਹੁਣ ਕਿਹਨੂੰ ਆਵਾਜ਼ ਮਾਰਾਂਗਾ? ਕੌਣ ਮੈਨੂੰ ਚਾਹ ਪਿਆਊਗਾ ਆ ਕੇ? ਵਿਚਾਰੀਆਂ ਆਪਣੇ ਘਰੋਂ ਘਰੇ ਚਲੇ ਗਈਆਂ। ਪਰਮਾਤਮਾ ਕਰੇ ਆਪਣੇ ਘਰ ਸੁਖੀ ਰਹਿਣ ਬਸ।
ਸੁਖੀ ਰਹਿਣ ਦੋਨੋਂ।
ਫੋਨ ਕਰਨਾ, ਅਸੀਂ ਆ ਜਾਵਾਂਗੇ।
ਨਹੀਂ ਕਿਰਨ,
ਸੁਖੀ ਰਹਿਣ ਆਪਣੇ ਘਰ।
ਨਹੀਂ।
ਪਰਮਾਤਮਾ ਮਿਹਰ ਕਰੇ।
ਮਿਹਰ ਕਰੇ। ਤੁਹਾਡੀ ਕੁੜੀ ਦੋਨੇ ਵਧੀਆ ਹੈਗੀਆਂ, ਤੁਸੀਂ ਉਹਨਾਂ ਦੇ ਘਰ ਹੀ, ਸਾਨੂੰ ਓਪਰਾਪਨ ਮਹਿਸੂਸ ਹੋਇਆ ਕੁੜੀ ਵੱਲੋਂ? ਕੋਈ ਓਪਰਾਪਨ ਨਹੀਂ ਮਹਿਸੂਸ ਹੋਇਆ। ਖੁਸ਼ੀ ਰਹਿਣਾ, ਸੁਖੀ ਰਹਿਣਾ ਉਹਨੇ ਆਪਣੇ ਘਰ।
ਕਰੋ, ਚੁੱਪ ਕਰੋ।
ਚੁੱਪ ਕਰੋ।
ਬਸ ਧੀਆਂ ਆਪਣੇ ਘਰ ਸੁਖੀ ਰਹਿਣ, ਅਸੀਂ ਸੁਖੀ, ਕਹਿੰਦੇ ਆ, ਏ ਪਰਮਾਤਮਾ ਧੀਆਂ ਨੂੰ ਸਦਬੁੱਧੀ ਦੇਈਂ ਤੇ ਆਪਣੇ ਆਪਣੇ ਘਰ ਸੁਖੀ ਰਹਿਣ, ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ ਧੀਆਂ ਦਾ।
ਨਹੀਂ, ਤੁਹਾਨੂੰ ਆਪਣੀ ਕੁੜੀ ਦਾ ਵਿਸ਼ਵਾਸ ਨਹੀਂ?
ਸਾਨੂੰ ਹੋਰ ਕੁਛ ਨਹੀਂ ਗਾ ਕਿ ਜ਼ਿੰਦਗੀ ਦੇ ਵਿੱਚ ਜੇ ਧੀਆਂ ਸੁਖੀ ਨੇ ਤੇ ਸਭ ਕੁਝ ਸੁਖੀ ਹੈ, ਜੇ ਧੀਆਂ ਦੁਖੀ ਤੇ ਸਭ ਕੁਝ ਦੁਖੀ।
ਚਲੋ।
ਐਸ ਕਰਕੇ ਅਸੀਂ ਪਰਮਾਤਮਾ ਅੱਗੇ ਕਹਿੰਦੇ ਆ ਕਿ ਏ ਪਰਮਾਤਮਾ, ਸਾਡੀ ਧੀਆਂ ਨੂੰ ਸੁਖੀ ਰੱਖੀਂ, ਕੋਈ ਕਿਸੇ ਤਰ੍ਹਾਂ ਦਾ ਲਾਂਭਾ ਨਾ ਆਵੇ। ਬਸ ਪਰਮਾਤਮਾ, ਸ਼ੁਕਰ ਹੈ ਤੇਰਾ ਕਿ ਤੂੰ ਇਹ ਕਾਰਜ ਆਰੰਭਿਆ, ਜਿਹੜਾ ਅਸੀਂ ਕਾਰਜ ਕੀਤਾ, ਇਹ ਕਾਰਜ ਦੇ ਵਿੱਚ ਤੁਸੀਂ ਆਪ ਸਹਾਈ ਹੋ। ਤੁਸੀਂ ਕਾਰਜ ਕਰ ਦਿੱਤਾ, ਬਹੁਤ ਵਧੀਆ ਕਾਰਜ ਕੀਤਾ, ਸਾਡੀ ਇੱਜ਼ਤ ਰੱਖੀ ਹੈ, ਗਾਂਹ ਤੋਂ ਵੀ ਸਾਡੀ ਇੱਜ਼ਤ ਰੱਖਣਾ।
ਕੋਈ ਨਹੀਂ, ਬੱਚਿਆਂ ਨੂੰ ਕਹਿ ਲਓ ਹਾਂ, ਦੋ ਕੁ ਦਿਨ ਰਹਿ ਲੈਣ ਹੋਰ।
ਯਾਰ, ਮੈਂ ਤੇ ਕਿਹਾ ਵਿਚਾਰੇ ਜਵਾਈ ਭਾਈ ਨੂੰ ਹੁਣ ਆਪਣਾ ਕੰਮ ਹੋਣਾ, ਉਹਨੇ ਜਾਣਾ ਹੋਏਗਾ ਕਿਤੇ, ਤਾਂ ਹੀ ਹੈ ਨਾ।
ਫਿਰ ਵੀ ਸੈਚਰਡੇ ਸੰਡੇ ਛੁੱਟੀ ਹੈ, ਜੋ ਅੱਗੋਂ ਸੋਮਵਾਰ ਜਨਮ ਅਸ਼ਟਮੀ ਦੀ ਛੁੱਟੀ ਹੈ।
गोगू, आपने रहना हमारे साथ?
हमारे साथ रहोगे?
या अपने दादा दादी के घर जाना है?
किसके घर रहना है? नानू के घर रहना, दादी के घर रहना है?
दादी के।
अच्छा, के घर रहना है इन्होंने।
नानू के घर रहना है? अच्छा, अच्छा, अच्छा।
फिर मैं तेरी मम्मा को बोल दूं, हैं? रह लेगा ना मेरे साथ? ओके बेटा, ओके।
ਬੋਲਦੇ ਨਹੀਂ। ਦੇਖੋ, ਮੰਮੀ ਪਾਪਾ ਕਿੰਨੇ ਉਦਾਸ ਬੈਠੇ ਹੋਏ ਨੇ। ਇਹਨਾਂ ਨਾਲ ਕਿੰਨਾ ਮਨ ਲੱਗਾ ਹੋਇਆ ਨਾ।
ਮੈਂ ਤੇ ਤੈਨੂੰ ਕਿਹਾ ਸੀ ਰਹਿ ਪਾ, ਤੂੰ ਹੀ ਮਗਰ ਪਈ ਐ।
ਯਾਰ, ਘਰ ਵੀ ਤੇ ਦੇਖਣਾ ਨਾ, ਉੱਧਰ ਵੀ ਮੇਰਾ ਪਰਿਵਾਰ ਹੈਗਾ।
ਤੇ ਤੂੰ ਰਹਿ ਪੈ, ਤਿੰਨ ਚਾਰ ਛੁੱਟੀਆਂ ਹੀ ਆ ਬੱਚਿਆਂ ਨੂੰ।
ਬੱਚਿਆਂ ਦੇ ਸਕੂਲ ਦੀ ਤਿਆਰੀ ਕਰਨੀ ਹੈ, ਸਾਰਾ ਕੁਝ ਤੇ ਦੇਖਣਾ ਹੀ ਪੈਣਾ ਹੈ ਉੱਧਰ ਦਾ ਵੀ।
ਚੱਲੇ ਨੇ?
ਤਿਆਰੀ ਹੋ ਗਈ ਤੁਹਾਡੀ?
ਚੱਲੇ ਜੇ ਬੇਟਾ ਤੁਸੀਂ?
ਬਸ ਚੱਲੀਏ।
ਹੋ ਗਈ ਤਿਆਰੀ?
ਹੋਰ।
ਇੱਥੇ ਠਹਿਰ ਬੱਚਿਆਂ ਦਾ ਵੀ ਦਿਲ ਲੱਗਾ ਹੋਇਆ ਸੀਗਾ।
2 ਦਿਨ।
ਬਸ ਜਾਣਾ ਫਿਰ, ਕੰਮ ਕੁਮ ਵੀ ਵੇਖਣਾ।
ਪ੍ਰਣਵ ਦੇਖ ਕਿੰਨਾ ਖੁਸ਼ ਹੋਇਆ ਦਾ ਨਾਨਾ ਨਾਨੀ।
ਕੋਈ ਨਹੀਂ, ਇਹਨੂੰ ਰੱਖ ਲਓ ਤੁਸੀਂ ਆਪਣੇ ਕੋਲ।
ਰਹਿ ਲੇਗਾ ਬੇਟਾ ਤੂੰ?
ਰਹਿਣਾ ਬੇਟਾ ਸਾਡੇ ਕੋਲ? ਹਾਂ, ਉਹ ਤੇ ਕਹਿੰਦਾ ਪਿਆ ਹੈ ਕਿ ਰਹਿਣਾ ਨਾਨਾ ਨਾਨੀ।
ਇਹਨੇ ਤੇ ਰਹਿ ਹੀ ਪੈਣਾ ਇਹਨੇ।
ਉੱਧਰ ਵੀ ਇੱਕ ਪਰਿਵਾਰ ਹੈਗਾ, ਜਾਣਾ ਪੈਣਾ। ਇਹਦੀਆਂ ਫਿਰ ਸਕੂਲ ਦੀ ਵੀ ਤਿਆਰੀ ਕਰਨੀ ਹੈ ਮੈਂ। ਕਿੰਨੇ ਦਿਨ ਤੋਂ ਹੋ ਗਏ ਨੇ ਅੱਗੇ ਇੱਧਰ ਆਏ।
ਚਲੋ ਕੋਈ ਨਹੀਂ, ਉੱਥੇ ਵੀ ਜਾ ਕੇ ਦੇਖਣਾ ਹੁੰਦਾ, ਕੀ ਕਰ ਸਕਦੇ ਆ।
ਚੱਲ ਕੋਈ ਧਿਆਨ ਨਾਲ ਜਾਣਾ ਹੈ।
ਚਲੋ ਚੱਲਦਾ ਮੈਂ।
ਓਕੇ ਬੇਟਾ, ਓਕੇ ਓਕੇ। ਚੱਲੇ ਜੇ ਬੇਟਾ?
ਬਸ ਚਲੀਏ ਹੁਣ, ਜਾਣਾ ਪੈਣਾ।
ਸਗੋਂ ਰਹਿਣਾ ਸੀ ਬੇਟਾ ਇੱਕ ਦੋ ਦਿਨ, ਸਗੋਂ ਬੱਚਿਆਂ ਦਾ ਦਿਲ ਲੱਗਾ ਹੋਇਆ ਸੀ।
ਉੱਥੇ ਵੀ ਕੰਮ ਕੁਮ ਫਿਰ ਵੇਖਣਾ ਜਾ ਕੇ। ਬਾਕੀ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤੁਸੀਂ ਫੋਨ ਕਰ ਦਿਓ, ਬੇਝਿਜਕ ਹੋ ਕੇ, ਕੋਈ ਚੱਕਰ ਨਹੀਂ।
ਬਾਕੀ ਕੋਈ ਗੱਲ ਨਹੀਂ ਬੇਟਾ, ਤੂੰ ਸਾਡਾ ਬੇਟਾ ਹੀ ਹੈ। ਧੀਆਂ ਦੇ ਕੇ ਸਾਰੇ ਪੁੱਤਰ ਬਣਾਉਂਦੇ ਨੇ, ਤੂੰ ਸਾਡਾ ਪੁੱਤਰ ਹੀ ਹੈ। ਬਾਕੀ ਹੈਗਾ ਕਿ ਤੁਹਾਡੇ ਹੁੰਦਿਆਂ ਸਾਨੂੰ ਕੋਈ ਚਿੰਤਾ ਨਹੀਂ ਗੀ। ਬਸ ਸਾਨੂੰ ਇਹੋ ਹੀ ਹੈ ਕਿ ਪ੍ਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਬਸ ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ।
ਚਲੋ।
ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ। ਬੱਚੇ ਆ, ਉਹਨਾਂ ਨੇ ਆਪਣੇ ਘਰ ਜਾਣਾ ਹੀ ਹੈ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ। ਚਲੋ, ਚਲਾ ਜਾ।
ਵਹੁਟੀ ਨੂੰ ਪੁੱਛਦੀ ਆ ਕਿ ਉਹਨੂੰ ਕਿਹੜੀ ਚੀਜ਼ ਪਸੰਦ ਆ, ਉਹੀ ਬਣਾਉਣੀ ਆ। ਗੋਲਡੀ ਤਾਂ ਵੈਸੇ ਮੈਨੂੰ ਕਹਿਣ ਡਿਆ ਸੀ ਕਿ ਉਹਨੂੰ ਭਿੰਡੀਆਂ ਤੇ ਰਾਇਤਾ ਬੜਾ ਪਸੰਦ ਹੈਗਾ। ਚੱਲ, ਹੁਣ ਇਹ ਬਣਾ ਦਿੰਦੀ ਆ ਤੇ ਸ਼ਾਮਾਂ ਨੂੰ ਉਹ ਬਣਾ ਦਿੰਦੀ ਆ। ਹੁਣ ਆਟਾ ਕਿੱਥੇ ਹੈਗਾ? ਆਟਾ ਗੁੰਨ ਲਵਾਂ।
ਮੰਮੀ।
ਪੁੱਤ, ਤੂੰ?
ਹਾਂਜੀ, ਮੈਂ ਨਾ ਤੁਹਾਨੂੰ ਉੱਥੇ ਵੇਖਿਆ ਕੱਲਿਆਂ ਨੂੰ ਰਸੋਈ 'ਚ, ਤੇ ਮੈਂ ਕਿਹਾ ਕੱਲੇ ਤੁਸੀਂ ਗਰਮੀ 'ਚ ਲੱਗੇ ਜੇ, ਮੈਂ ਤੁਹਾਡੀ ਹੈਲਪ ਕਰਵਾ ਦਿੰਨੀ ਆ ਨਾਲ।
ਪੁੱਤ, ਤੂੰ ਰਸੋਈ 'ਚ ਕਿਉਂ ਆਈ ਆ? ਸਗਨਾਂ ਨਾਲ ਤੈਨੂੰ ਰਸੋਈ 'ਚ ਵਾੜਨਾ ਸੀ, ਐਡੀ ਜਲਦੀ?
ਮੰਮੀ, ਆ ਤੁਸੀਂ ਕਿਹੜੇ ਰੀਤੀ ਰਿਵਾਜ 'ਚ ਪੈ ਗਏ? ਕੱਲੇ ਤੁਸੀਂ ਲੱਗੇ ਜੇ ਤੇ ਮੈਂ ਤੁਹਾਡੇ ਨਾਲ ਹੈਲਪ ਕਰਾ ਦਾਂਗੀ ਤੇ ਕੀ ਹੋ ਗਿਆ?
ਕੋਈ ਗੱਲ ਨਹੀਂ ਪੁੱਤ, ਅੱਗੇ ਵੀ ਤਾਂ ਮੈਂ ਕਰਦੀ ਸੀ ਨਾ। ਅਜੇ 10-11 ਦਿਨ ਮੈਂ ਕਰ ਲੂੰਗੀ ਤੇ ਮੈਨੂੰ ਕਿਹੜਾ ਫਰਕ ਪਊਗਾ?
ਅੱਗੇ ਤੁਸੀਂ ਇਕੱਲੇ ਸੀ ਨਾ, ਹੁਣ ਮੈਂ ਆ ਗਈ ਆ। ਨਹੀਂ ਤੇ ਤਾਈ ਜੀ ਇਹ ਨਾ ਕਹਿਣ ਕਿ ਕੱਲੀ ਲੱਗੀ ਆ, ਨੂੰਹ ਨੂੰ ਨਹੀਂ ਕਿਹਾ।
ਤਾਈ ਜੀ, ਕਿਸੇ ਗੱਲ ਦਾ ਗੁੱਸਾ ਨਾ ਤੂੰ ਕਰਿਆ ਕਰ। ਆ ਮੇਰੀ ਗੱਲ ਸੁਣ, ਆ ਹੁਣੇ ਤੇਰੀ ਤਾਈ ਆ ਗਈ ਨਾ, ਉਹਨੇ ਕਹਿਣਾ ਆ ਵਹੁਟੀ ਨੂੰ ਚੌਂਕੇ ਚੜ੍ਹਾ ਲਿਆ ਤੇ ਮੈਨੂੰ ਤੂੰ ਦੱਸਿਆ ਨਹੀਂ, ਤੂੰ ਕੱਲੀ ਪ੍ਰਧਾਨ ਬਣੀ ਬੈਠੀ ਐ। ਚੰਗਾ ਪੁੱਤ, ਜੇ ਤੇਰਾ ਦਿਲ ਨਹੀਂ ਨਾ ਲੱਗਦਾ ਤੇ ਥੋੜਾ ਜਿਹਾ ਨਾ ਪ੍ਰਸ਼ਾਦ ਬਣਾ ਲਾ, ਪ੍ਰਸ਼ਾਦ ਬਣਾ ਕੇ ਬਸ ਕੱਲੀ ਸਾਨੂੰ ਚਾਹ ਪਾਣੀ ਪਿਆ ਦਿਆ ਕਰ, ਠੀਕ ਹੈ?
ਹਾਂਜੀ ਮੰਮੀ, ਉਹ ਤੇ ਮੈਂ ਬੜਾ ਵਧੀਆ ਬਣਾ ਲਾਂਗੀ। ਤੇ ਮੈਂ ਇਸ ਤਰ੍ਹਾਂ ਕਰਦੀ ਹਾਂ, ਕੱਲ੍ਹ ਨਾ ਬਣਾ ਲਵਾਂ?
ਚੱਲ, ਕੱਲ੍ਹ ਕਰ ਲਈਂ। ਵੈਸੇ ਤਾਂ ਮੈਂ ਕਰਨੀ ਆ, ਕੋਈ ਗੱਲ ਨਹੀਂ, ਘੱਟੋ ਘੱਟ 11 ਦਿਨ ਰਮਾਨ ਕਰ। ਨਾਲੇ ਕੁੜੀਆਂ ਕੋਲ ਇਹੋ ਟਾਈਮ ਤੇ ਹੁੰਦਾ ਵਿਹਲੇ ਬਹਿਣ ਦਾ, ਬਾਅਦ ਚ ਤਾਂ ਕੰਮ ਹੀ ਲੱਗੇ ਰਹਿਣਾ ਹੁੰਦਾ ਆਪਾਂ।
ਮਤਲਬ ਤੁਸੀਂ ਮੈਨੂੰ ਬਾਅਦ ਚ ਕੰਮ ਲਾਣਾ।
ਚੱਲ ਜਾ ਅੰਦਰ, ਮੈਂ ਪਰੌਂਠੀ ਬਣਾ ਕੇ।
ਤੁਸੀਂ ਵੀ ਆ ਜਾਓ, ਆ ਜਾਓ।
ਮੇਰੀ ਗੱਲ ਸੁਣ ਲਾ, ਉਹ ਤੇਰੇ ਮਤਲਬ ਦੀਆਂ ਮੈਂ ਭਿੰਡੀਆਂ ਬਣਾਈਆਂ ਈ।
ਅੱਛਾ, ਭਿੰਡੀਆਂ ਬਣਾਈਆਂ ਵਾ? ਹਾਂ। ਮੈਨੂੰ ਰਾਇਤੇ ਨਾਲ ਬੜੀਆਂ ਪਸੰਦ ਹੈਗੀਆਂ ਭਿੰਡੀਆਂ।
ਮੈਨੂੰ ਪਹਿਲਾਂ ਹੀ ਮੇਰੇ ਪੁੱਤ ਨੇ ਦੱਸਤਾ ਕਿ ਤੈਨੂੰ ਕਿਹੜੀ ਕਿਹੜੀ ਚੀਜ਼ ਪਸੰਦ ਆ।
ਫੇਰ ਨਾ ਆਪਾਂ ਇਕੱਠੇ ਹੀ ਖਾਵਾਂਗੇ। ਹਜੇ ਤੁਸੀਂ ਆ ਜਾਓ, ਹਜੇ ਕੁਛ ਵੀ ਖਾਣ ਦਾ ਮੂਡ ਨਹੀਂ ਕਰਨ ਡਿਆ ਮੇਰਾ।
ਚੱਲ ਠੀਕ ਹੈ, ਮੈਂ ਆਈ, ਬਸ ਥੋੜਾ ਜਿਹਾ ਸਾਂਭ ਆਵਾਂ।
ਜਲਦੀ ਆ ਜਾਓ, ਹੁਣ ਲੱਗੇ ਨਾ ਰਹਿਓ।
ਆ ਗਈ, ਆ ਗਈ, ਆ ਗਈ। ਗੋਲਡੀ ਉੱਠ ਗਿਆ, ਤਿਆਰ ਹੋ ਗਿਆ ਏ?
ਹਾਂਜੀ, ਹੋ ਰਹੇ ਰੈਡੀ।
ਠੀਕ ਹੈ, ਠੀਕ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਕੁਛ ਭਰਾਵਾ ਵਧੀਆ ਵਧੀਆ ਕਰਤਾ ਆ।
ਮਾਲਕ ਨੇ ਤਾਂ ਵਧੀਆ ਹੀ ਕਰਨਾ ਸੀ।
ਬਹਿ ਜਾਓ ਮੰਮੀ। ਕਿਰਨ ਕਿੱਥੇ ਆ? ਮੈਨੂੰ ਹੈਂਕੀ ਹੁੰਕੀ ਦਿੰਦੀ।
ਕੁਝ ਨਹੀਂ ਭਰਾਵਾ, ਆ ਵਿਆਹ ਤੇ ਕਰੀਦਾ ਨਾ, ਆ ਵਧਾਈਆਂ ਵਾਲੇ ਨਹੀਂ ਇੱਕ ਤਾਂ ਛੱਡਦੇ। ਆ ਭੰਡ ਆ ਕੇ ਜੂੰ ਲੱਗੇ ਤੜਕੇ ਬੋਲਣ, ਜੂੰ ਲੱਗੇ, ਹੈਂ। ਫਿਰ ਜਿੰਨੇ ਪੈਸੇ ਦੇਈਦੇ ਓਨੇ ਵੀ ਨਹੀਂ ਲੈਂਦੇ, ਵੱਧ ਕਹਿੰਦੇ ਆ।
ਇਹਨਾਂ ਲੋਕਾਂ ਨੇ ਵੀ ਇਸ ਤਰ੍ਹਾਂ ਹੀ ਗੁਜ਼ਾਰਾ ਕਰਨਾ ਵਾ, ਕੋਈ ਗੱਲ ਨਹੀਂ, ਐਵੇਂ 100-50 ਦੀ ਚਿੰਤਾ ਨਾ ਲਾਇਆ ਕਰੋ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ। ਇਹ ਤਾਂ ਵਧਾਈਆਂ ਮੰਗ ਕੇ ਗੁਜ਼ਾਰਾ ਕਰਦੇ ਆ। ਤੇ ਆਪਾਂ ਐਵੇਂ ਨਾ ਕਰ ਦਿੰਦੇ ਆ। ਸਗੋਂ ਵੇ ਭਰਾਵਾ, ਖੁਸ਼ ਹੋ ਕੇ ਦੇਣ ਜੜੇ, ਪਰ ਕੀ ਕਰੀਏ, ਆਪਣਾ ਹੱਥ ਹੀ ਓਡਾ ਕੁ ਜਿੰਨੇ ਕੁ।
ਕੋਈ ਗੱਲ ਨਹੀਂ ਮੰਮੀ, ਮਹਾਰਾਜ ਆਪਣੇ ਵੀ ਦਿਨ ਚੰਗੇ ਲਿਆਊਗਾ, ਕੋਈ ਗੱਲ ਨਹੀਂ। ਬਾਕੀ ਇਹ ਸੋਚਿਆ ਕਰੋ ਕਿ ਜਿਸ ਜਗ੍ਹਾ ਤੇ ਆਪਾਂ ਹੈਗੇ ਆ ਨਾ, ਮਾਲਕ ਨੇ ਆਪਾਂ ਨੂੰ ਫੇਰ ਦੂਜਿਆਂ ਨਾਲੋਂ ਬਹੁਤ ਵਧੀਆ ਥਾਂ ਤੇ ਰੱਖਿਆ। ਇਹ ਵੀ ਸੋਚਿਆ ਕਰੋ। ਕੋਈ ਗੱਲ ਨਹੀਂ, ਦਿਲ ਵੱਡਾ ਰੱਖੀਦਾ ਹੁੰਦਾ।
ਨਾ ਨਾ ਪੁੱਤ, ਮੈਂ ਤਾਂ ਦੇ ਦਿੱਤੀ ਵਧਾਈ।
ਕਿਰਨ ਕਿੱਥੇ ਆ? ਮੈਨੂੰ ਹੈਂਕੀ ਦਵੀਂ ਯਾਰ।
ਆ ਮੇਰੀ ਗੱਲ ਸੁਣ, ਆ ਵਿਆਹ 'ਚ ਤੈਨੂੰ ਮੈਂ ਕਿਹਾ ਸੀ ਉਹਦੇ ਦੋ ਚਾਰ ਹੀ ਸੂਟ ਬਣਾਣੇ ਆ ਤੇ ਬਾਕੀ ਉਹਨੂੰ ਵਿਆਹ ਤੋਂ ਬਾਅਦ ਕੱਪੜੇ ਲੈ ਦੀਂ, ਤੇ ਤੂੰ ਵੀ ਤਿਆਰ ਹੋਇਆ ਤੇ ਉਹ ਵੀ ਤਿਆਰ ਹੋਈ ਆ, ਤੇ ਜਾ।
ਮੈਂ ਜਾਣਾ ਸੀ ਕਿਤੇ ਯਾਰ, ਮੈਨੂੰ ਕੋਈ ਕੰਮ ਸੀਗਾ।
ਤੂੰ ਬਾਅਦ ਚ ਪੁੱਤ ਚੱਲ ਜੀਂ, ਆ ਚੰਗਾ ਥੋੜਾ ਲੱਗਦਾ। ਉਹਨੂੰ ਜਾ ਬਾਜ਼ਾਰ ਲੈ ਕੇ ਜਾ ਤੇ ਉਹਨੂੰ ਕੱਪੜੇ ਕੁਪੜੇ ਲੈ ਕੇ ਦੇ ਉਹਦੀ ਪਸੰਦੀਦਾਰ ਦੇ। ਤੇ ਮੇਰੀ ਗੱਲ ਸੁਣ, ਤੇਰੇ ਕੋਲ ਪੈਸੇ ਹੈਗੇ ਨਾ? ਤੇ ਜੇ ਨਹੀਂ ਹੈਗੇ, ਮੇਰੇ ਕੋਲ ਕੁਝ ਪੈਸੇ ਪਏ ਹੋਏ ਆ। ਆ ਵਿਆਹ ਵਿੱਚ ਕਦੀ ਇੱਧਰੋਂ ਬਚ ਗਏ ਤੇ ਕਦੀ ਇੱਧਰੋਂ ਬਚ ਗਏ ਕੁਝ ਸ਼ਗਨ। ਹੈਗੇ? ਜੇ ਨਾ ਨਾ ਹੋਏ ਤੇ ਮੈਂ ਚਾਬੀ ਤੇ ਵੈਸੇ ਕਿਰਨ ਨੂੰ ਕੱਲ੍ਹ ਦੀ ਫੜਾਤੀ ਆ, ਤੇਰੇ ਕੋਲ ਚਾਬੀ ਲੈ ਕੇ ਉੱਥੇ ਪੈਸੇ ਪਏ, ਪੁੱਤ ਲੈ ਜਾਈਂ। ਤੇ ਦੂਜੀ ਗੱਲ, ਮੈਂ ਵੈਸੇ ਭਿੰਡੀਆਂ ਬਣਾ ਕੇ ਆਈ ਆ ਤੇ ਰੋਟੀ ਉਹਨੂੰ ਮੈਂ ਘਰੇ ਹੀ ਖਵਾਉਣੀ ਸੀ, ਪਰ ਹੁਣ ਤੁਸੀਂ ਦੋਵੇਂ ਜਣੇ ਚੱਲੇ ਜੇ ਨਾ, ਉਹਨੂੰ ਕੁੜੀ ਨੂੰ ਰੋਟੀ ਖਵਾ ਕੇ ਆਵੀਂ, ਤੇ ਇਹ ਨਾ ਹੋਵੇ ਤੂੰ ਪੈਸੇ ਤੋਂ ਕਿਰਸ ਕਰੇ।
ਚਲੋ ਕੋਈ ਨਹੀਂ, ਚੱਲਦੇ।
ਚੰਗਾ।
ਉਹਨੂੰ ਦੋ ਫਿਰ ਕਿਰਨ ਨੂੰ ਆਵਾਜ਼, ਉਹਨੂੰ ਕਹੋ ਚੱਲ ਤਿਆਰੀ ਕਰ।
ਤੂੰ ਕਾਹਲੀ ਨਾ।
ਕਮਰਾ ਸੋਹਣਾ ਹੋ ਗਿਆ ਨਾ ਮੰਮੀ?
ਕਮਰਾ।
ਐਂ ਲੱਗਦਾ ਜਿਸ ਤਰ੍ਹਾਂ ਕਿਸੇ ਹੋਟਲ ਜਿਹੇ ਦੇ ਕਮਰੇ 'ਚ ਬੈਠੇ ਹੁੰਦੇ ਆ।
ਪੁੱਤ, ਇਹ ਜੋ ਕੁਝ ਕੀਤਾ ਸਾਰਾ ਤੇਰੀ ਬਦੌਲਤ ਹੀ ਹੋਇਆ।
ਇਹਦੇ ਵਿੱਚ ਹਲੇ ਨਾ ਉਹ ਰਹਿ ਗਈ ਲਾਈਟ ਲੱਗਣ ਵਾਲੀ।
ਅੱਛਾ।
ਇਹਦੇ ਵਿੱਚ ਲਾਈਟ ਲੱਗਣੀ ਸਾਰੇ ਆਲੇ ਦੁਆਲੇ ਘੇਰੇ, ਫਿਰ ਹੋਰ ਸੋਹਣਾ ਹੋ ਜਾਊਗਾ।
ਚੱਲ ਪੁੱਤ, ਇਹ ਧੀ ਦੇ ਪੈਰ ਹੀ ਕਰਮਾਂ ਵਾਲੇ ਪਏ, ਜਿਹੜੇ ਰੁਕੇ ਕੰਮ ਆ, ਉਹ ਵੀ ਹੋਈ ਜਾਂਦੇ ਆ। ਤੇ ਤੂੰ ਹੁਣ ਮਾਂ ਨਾਲ ਗੱਲਾਂ ਹੀ ਕਰਦਾ ਰਹੇਂਗਾ ਕਿ ਲੈ ਕੇ ਜਾਏਂਗਾ?
ਨਹੀਂ, ਉਹਨੂੰ ਦੋ ਆਵਾਜ਼ ਕਹੋ, ਫਿਰ ਮੈਂ ਤਿਆਰੀ ਤਿਊਰੀ ਕਰਦਾ।
ਤਿਆਰੀ? ਤਿਆਰੀ ਤੇ ਸਾਰੀ ਹੋਈ ਆ। ਇੱਕ ਗੱਲ ਈ, ਤੇਰੇ ਸਹੁਰਿਆਂ ਨੇ ਕੱਪੜੇ ਬੜੇ ਸੋਹਣੇ ਦਿੱਤੇ ਆ। ਆਹ ਕਮੀਜ਼।
ਆਪਣੀ ਲਈ ਮੈਂ ਸਾਰੀ ਚੰਗੀਆਂ ਸਹੁਰਿਆਂ ਹੀ ਦਿੱਤੀਆਂ।
ਚੱਲ ਵੇ ਚੱਲ। ਆਹੋ, ਸਹੁਰਿਆਂ ਦੀ ਕਮੀਜ਼ ਆ।
ਓਏ ਆਪ ਖਰੀਦੀ ਮੈਂ ਇਹ।
ਆਪ ਖਰੀਦੀ ਇੱਥੇ।
ਚੰਗਾ, ਨਾ ਮੰਨੋ। ਕਿਰਨ, ਲਿਆ ਦੇ ਯਾਰ।
ਕਿਰਨ, ਗੱਲ ਸੁਣ ਲੈ ਗੋਲਡੀ ਦੀ, ਕੁਝ ਕਹਿਣ ਡਈ ਪੁੱਤ। ਹੁਣ ਕੁੜੀ ਨੂੰ ਕੁਝ ਖਵਾ ਕੇ ਆਵੀਂ, ਐਵੇਂ ਨਾ ਆ ਜਾਵੀਂ।
ਅੱਗੇ ਭੁੱਖੀ ਰਹਿਣ ਡਈ ਆ।
ਹਾਂਜੀ, ਹਾਂਜੀ, ਆ ਗਈ ਮੈਂ। ਉਹ ਮੈਨੂੰ ਪਹਿਲਾਂ ਹੀ ਪਤਾ ਸੀਗਾ ਤੇ ਮੈਂ ਕਿਹਾ ਤੁਸੀਂ, ਆਹ ਲਓ।
ਆਹ ਕੜਾ ਕੀ ਕਰਨਾ ਮੈਂ?
ਲੈ, ਕੜਾ ਪਾ ਕੇ ਜਾਓ, ਤੁਹਾਨੂੰ ਪਤਾ ਸਪੈਸ਼ਲ ਆਹ ਵਾਲਾ ਕੜਾ ਤੁਹਾਡੇ ਲਈ।
ਕੋਈ ਸ਼ੌਂਕ ਨਹੀਂ ਇਹਨਾਂ ਚੀਜ਼ਾਂ ਦਾ।
ਆਏ ਹਾਏ, ਸ਼ੌਂਕ ਨਹੀਂ ਹੈ, ਪਰ ਸੋਹਣਾ ਤੇ ਆ। ਸਪੈਸ਼ਲ ਆਹ ਕੜਾ ਨਾ ਪਾਪਾ ਨੇ ਤੇ ਮੈਂ ਤੁਹਾਡੇ ਲਈ ਸਿਲੈਕਟ ਕੀਤਾ ਸੀ।
ਲਿਆਓ।
ਸੋਹਣਾ ਵਾ ਨਾ? ਤੇ ਰਿੰਗ ਪਾ ਲਈ ਆ? ਬਹੁਤ ਸੋਹਣੀ ਲੱਗਣ ਡਈ ਆ। ਤੇ ਮੇਰੀ ਗੱਲ, ਹੁਣ ਮੰਮੀ ਨੇ ਕਿਹਾ ਸੀਗਾ ਜਾਣਾ, ਕਿੱਥੇ ਚੱਲੇ ਆਪਾਂ?
ਉਹ ਯਾਰ, ਤੇਰੇ ਨਾ ਕੱਪੜੇ ਉਦੋਂ ਘੱਟ ਬਣਾਏ ਸੀਗੇ ਤੇ ਮੰਮੀ ਆਂਦੇ ਸੀ ਜਦੋਂ ਆਊਗੀ ਨਾ ਤੇ ਆਪਣੀ ਮਰਜ਼ੀ ਦੇ ਲੈ ਲੂਗੀ, ਤੇ ਚਲਾ ਫਿਰ ਆਪਾਂ ਲੈ ਆਈਏ।
ਤੇ ਫਿਰ ਹੁਣ ਆਪਾਂ ਕੱਪੜੇ ਲੈਣ ਚੱਲੇ ਆਂ? ਚਲੋ ਚੱਲੀਏ, ਰੈਡੀ ਤੇ ਮੈਂ ਹੈਗੀ ਆ।
ਚਲੋ ਆਓ।
ਚਲੋ ਆ ਜਾਓ।
ਲਾਈਟਸ ਆਫ ਕਰ ਦੇ ਯਾਰ।
ਚਲੋ ਮੈਂ ਲਾਈਟਸ ਆਫ ਕਰਕੇ ਆਨੀ ਆ, ਤੁਸੀਂ ਤੇ ਚਲੋ। ਠੀਕ ਆ, ਠੀਕ ਆ ਮੰਮੀ, ਆਪਾਂ ਆਨੇ ਫਿਰ ਹੁਣ। ਚਲੋ, ਚਲੋ, ਆ ਜਾਓ।
ਕਿੱਥੇ ਚੱਲੇ ਆ? ਕਿੱਧਰ ਜਾਣ ਡਈ?
ਬਾਹਰ।
ਚੱਲ ਬੂਹਾ ਖੋਲ ਫਿਰ।
ਆਹ ਕੀ ਆ?
ਬੂਹਾ ਖੋਲ, ਚੱਲ ਚੱਲੀਏ।
ਇਹਦੇ ਤੇ ਜਾਣਾ ਵਾ ਆਪਾਂ?
ਕਿਹਦੇ ਤੇ ਜਾਣਾ ਵਾ?
ਗੱਡੀ ਕਿੱਥੇ ਤੁਹਾਡੀ? ਕੀ ਹੋ ਗਿਆ? ਬੋਲਣ ਕਿਉਂ ਨਹੀਂ ਡਏ? ਗੱਡੀ ਕਿੱਥੇ ਆ?
ਗੱਡੀ ਨਾ ਉਹ ਡੀਕੇ ਨੂੰ ਕੋਈ ਕੰਮ ਸੀਗਾ ਤੇ ਉਹ ਲੈ ਕੇ ਗਿਆ ਵਾ, ਉਹ ਹਿਮਾਚਲ ਗਿਆ ਵਾ।
ਮੈਨੂੰ ਨਾ ਤੁਹਾਡੀ ਸਮਝ ਨਹੀਂ ਲੱਗਦੀ। ਗੱਡੀ ਤੁਸੀਂ ਆਪਣੇ ਵਾਸਤੇ ਲਈ ਕਿ ਦੋਸਤਾਂ ਵਾਸਤੇ? ਇੱਕ ਦਿਨ ਗੱਡੀ ਸਿਰਫ ਇੱਥੇ ਰਹਿੰਦੀ ਆ ਤੇ ਬਾਕੀ ਦਿਨ ਤੁਹਾਡੇ ਦੋਸਤਾਂ ਕੋਲ ਰਹਿੰਦੀ ਆ। ਕੀ ਹਿਸਾਬ ਚੱਲਣ ਡਿਆ ਵਾ?
ਉਹ ਯਾਰ, ਯਾਰੀ ਦੋਸਤੀ ਆ, ਫਿਰ ਕੀ ਆ?
ਮੈਂ ਨਹੀਂ ਕਹਿੰਦੀ ਯਾਰੀ ਦੋਸਤੀ 'ਚ ਨਾ ਦੋ, ਪਰ ਇਹ ਹੱਦ ਤੋਂ ਜ਼ਿਆਦਾ ਵਾ। ਗੱਡੀ ਸਿਰਫ ਆਪਣੇ ਘਰ ਇੱਕ ਦਿਨ ਰਹਿੰਦੀ ਆ ਤੇ ਬਾਕੀ ਸਾਰੇ ਹਫ਼ਤੇ ਕਿਸੇ ਹੋਰ ਘਰ।
ਚੱਲ ਕੋਈ ਨਹੀਂ, ਆ ਜਾ, ਮੌਸਮ ਵਧੀਆ।
ਮੈਂ ਨਹੀਂ ਜਾਣਾ ਇੱਥੇ ਇੰਨੀ ਗਰਮੀ, ਨਾਲੇ ਨਵਾਂ ਨਵਾਂ ਵਿਆਹ ਆ, ਆਪਾਂ ਐਕਟਿਵਾ ਤੇ ਜਾਣਾ ਵਾ। ਗਰਮੀ ਬੜੀ ਆ, ਗੱਡੀ ਦਾ ਇੰਤਜ਼ਾਮ ਕਰੋ, ਮੈਂ ਚੱਲੀ ਅੰਦਰ।
ਮੰਮੀ ਆਂਦੇ ਸੀਗੇ ਕਿ ਪੁੱਤ, ਜਿੱਦਣ ਗੱਲਾਂ ਸਾਹਮਣੇ ਆਈਆਂ ਨਾ, ਪੰਗਾ ਉਦਣ ਪੈਣਾ ਈ। ਤੇ ਗੱਲ ਸਹੀ ਆ। ਤੇ ਆ ਹੁਣ ਗੱਡੀ ਸਾਲੀ ਕਿੱਥੋਂ ਲਿਆਵਾਂ?
ਬਸ ਮੈਂ ਇੰਨੀ ਗਰਮੀ 'ਚ ਗੱਡੀ ਤੋਂ ਬਿਨਾਂ ਮੈਂ ਨਹੀਂ ਜਾਣਾ। ਇਹਨਾਂ ਦਾ ਤੇ ਇਹੋ ਹੀ ਆ, ਸਮਝ ਨਹੀਂ ਆਉਂਦੀ। ਗੱਡੀ ਇਹਨਾਂ ਦੀ ਆ ਤੇ ਲੈ ਕੇ ਇਹਨਾਂ ਦੇ ਦੋਸਤ ਗਏ ਰਹਿੰਦੇ। ਇੱਕ ਦਿਨ ਵੀ ਗੱਡੀ ਰਹਿੰਦੀ ਨਹੀਂ ਇੱਥੇ ਆਪਣੇ ਕੋਲ।
ਕਿਰਨ ਯਾਰ, ਐਵੇਂ ਰੁੱਸਣ ਵਾਲੀ ਗੱਲ ਥੋੜ੍ਹੀ ਹੈਗੀ ਆ। ਇਹ 'ਚ ਰੁੱਸਣ ਵਾਲੀ ਗੱਲ ਕਿਹੜੀ ਆ?
ਰੁੱਸਣ ਵਾਲੀ ਗੱਲ ਕਿਉਂ ਨਹੀਂ ਹੈਗੀ? ਮੇਰੀ ਗੱਲ ਸੁਣੋ, ਗੱਡੀ ਤੁਹਾਡੀ ਆ, ਤੁਸੀਂ ਆਪਣੇ ਦੋਸਤਾਂ ਨੂੰ ਕਿਉਂ ਦੇ ਛੱਡਦੇ ਜੇ? ਇੰਨੀ ਗਰਮੀ ਹੈਗੀ ਆ।
ਯਾਰ, ਉਹਨੂੰ ਲੋੜ ਸੀਗੀ, ਕੋਈ ਗੱਲ ਨਹੀਂ।
ਨਹੀਂ, ਹਫ਼ਤੇ 'ਚ ਸਾਰੇ ਸਾਰੇ ਦਿਨ ਉਹਨਾਂ ਨੂੰ ਲੋੜ ਹੁੰਦੀ ਆ? ਇੱਕ ਦਿਨ ਬਸ ਸਾਨੂੰ ਲੋੜ ਹੁੰਦੀ ਆ ਤੇ ਬਾਕੀ ਸਾਰੇ ਦਿਨ ਤੁਹਾਡੇ ਫਰੈਂਡਸ ਨੂੰ ਲੋੜ ਹੁੰਦੀ ਆ।
ਲੜ ਨਾ, ਮੈਂ ਉਹਨੂੰ ਪੁੱਛ ਲੈਨਾ ਵਾਂ, ਲੜ ਨਾ। ਗੱਡੀ ਤੇ ਜਾਣਾ? ਗੱਡੀ ਤੇ ਜਾਣਾ?
ਮੈਂ ਗੱਡੀ ਤੇ ਹੀ ਜਾਣਾ, ਮੈਂ ਐਕਟਿਵਾ ਤੇ ਨਹੀਂ ਜਾ ਸਕਦੀ।
ਕਰਦਾ। ਇਹ 'ਚ ਲੜਨ ਵਾਲੀ, ਨਾਰਾਜ਼ ਹੋਣ ਵਾਲੀ ਕਿਹੜੀ ਗੱਲ? ਮੈਂ ਪੁੱਛਦਾ ਜੇ ਉਹ ਹੈਗਾ ਤੇ।
ਤੁਹਾਡੇ ਹਿਸਾਬ ਨਾਲ ਤੇ ਨਾਰਾਜ਼ ਹੋਣ ਵਾਲੀ ਕੋਈ ਗੱਲ ਨਹੀਂ ਆ। ਇੰਨੀ ਗਰਮੀ ਆ ਤੇ ਮੈਂ ਤਿਆਰ ਤਿਊਰ ਹੋ ਕੇ ਬਹਿ ਗਈ ਆ। ਪਹਿਲਾਂ ਤੁਸੀਂ ਕਹਿ ਤਾ ਚੱਲ ਚੱਲਦੇ ਆ ਤੇ ਹੁਣ ਤੁਸੀਂ ਪਲਾਨ ਕਰੀ ਜਾਂਦੇ ਜੇ।
ਮੈਂ ਤੇ ਹੁਣ ਵੀ ਰੈਡੀ ਆ, ਚੱਲ ਚੱਲੀਏ।
ਆਹ ਹੱਥ ਜੋੜੇ, ਮੈਂ ਨਹੀਂ ਉੱਥੇ ਤੁਹਾਡੇ ਨਾਲ ਜਾ ਸਕਦੀ। ਉਸ ਤਰ੍ਹਾਂ ਫਿਰ ਤੁਸੀਂ ਇਕੱਲੇ ਹੀ ਚੱਲ ਜਾਓ।
ਮੈਂ ਕਰਦਾ।
ਮੈਨੂੰ ਤੇ ਇਹਨਾਂ ਦੀ ਨਹੀਂ ਸਮਝ ਆਉਂਦੀ।
ਡੀਕੇ, ਕੀ ਹਾਲ ਆ?
ਹਾਂਜੀ, ਹਾਂਜੀ, ਵਧੀਆ, ਵਧੀਆ, ਤੁਸੀਂ ਦੱਸੋ?
ਪੰਗਾ ਪੈ ਗਿਆ ਈ ਇੱਕ।
ਕੀ ਹੋ ਗਿਆ?
ਯਾਰ, ਉਹ ਗੱਡੀ ਦੇ ਦੀਂ, ਕਿਉਂਕਿ ਉਹਦੇ ਤੇਰੀ ਭਾਬੀ ਦੇ ਹਿਸਾਬ ਨਾਲ ਗੱਡੀ ਉਹ ਮੇਰੀ ਹੈਗੀ ਆ, ਤੇ ਉਹਨੂੰ ਇਹ ਆ ਕਿ ਗੱਡੀ ਤੇ ਯਾਰਾਂ ਦੋਸਤਾਂ ਨੂੰ ਦੇਈ ਫਿਰਦਾ ਵਾ ਇਹ ਆਪਣੀ।
ਹਾਂ, ਹਾਂ।
ਤੇ ਉਹ ਗੱਡੀ ਦੇਈਂ ਯਾਰ, ਮੈਂ ਨਾ ਬਾਜ਼ਾਰ ਜਾਣਾ ਸੀਗਾ। ਤੇ ਇੱਕ ਨਾ
ਕੋਈ ਗੱਲ ਨਹੀਂ, ਤੁਸੀਂ ਲੈ ਜਾਇਓ, ਮੈਂ ਕੱਲ੍ਹ ਹੀ ਹਲੇ ਆਇਆ ਵਾਂ।
ਤੁਸੀਂ ਆਪਣੀ ਨਾ, ਤੁਸੀਂ ਨਾ ਆਪਣੀ ਦੂਜੀ ਗੱਡੀ ਵਰਤੀ ਜਾਇਓ ਤੇ ਮੈਨੂੰ ਨਾ 2-3 ਦਿਨ ਗੱਡੀ ਨਾ ਇੱਥੇ ਘਰ ਲਈ ਦੇ ਦਿਓ, ਠੀਕ ਆ?
ਗਿਆ ਸੀਗਾ। ਠੀਕ ਹੈ ਜੀ, ਠੀਕ ਹੈ, ਦੇ ਦਿੰਦਾ ਮੈਂ।
ਤੁਸੀਂ ਆਓਗੇ ਕਿ ਮੈਂ ਲੈਣ ਆਵਾਂ?
ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ।
ਚੱਲ ਤੁਸੀਂ ਆ ਜਾਓ, ਤੁਸੀਂ ਫਿਰ ਉਹ ਦੋਵੇਂ ਆਪਣੀ ਦੂਜੀ ਗੱਡੀ ਵੀ ਲੈ ਆਇਓ, ਬਾਅਦ ਚ ਤੁਸੀਂ ਆਹ ਦੇ ਕੇ ਤੇ ਵਾਪਸ ਚੱਲ ਜਿਓ।
ਠੀਕ ਹੈ ਜੀ, ਮੈਂ ਲੈ ਆਉਣਾ ਨਾਲ ਕਿਸੇ ਨੂੰ, ਅਸੀਂ ਦੋਨੋਂ ਜਣੇ ਆ ਜਾਂਦੇ, ਫਿਰ ਇੱਕ ਚ ਬਹਿ ਕੇ ਚੱਲ ਜਾਂਗੇ।
ਆ ਜਾਓ, ਆ ਜਾਓ, ਆ ਜਾਓ।
ਚਲੋ ਠੀਕ ਹੈ।
ਲੜੀ ਜਾਨੀ ਆ, ਹੋ ਗਿਆ ਈ ਮਸਲਾ ਹੱਲ।
ਕਿਹੜਾ ਮਸਲਾ ਹੱਲ?
ਉਹ ਰਾਤੀਂ ਆ ਗਿਆ ਸੀਗਾ ਤੇ ਉਹ ਆਉਣ ਡਿਆ ਵਾ ਲੈ ਕੇ।
ਮੇਰੀ ਨਾ ਇੱਕ ਗੱਲ ਸੁਣ ਲਓ ਤੁਸੀਂ ਫੇਰ। ਤੁਸੀਂ ਨਾ ਆਪਣੀਆਂ ਗੱਡੀਆਂ ਆਪਣੇ ਕੋਲ ਹੀ ਰੱਖਿਆ ਕਰੋ, ਨਹੀਂ ਤੇ ਮੈਂ ਮੰਮੀ ਨੂੰ ਕਹਿ ਕੇ ਨਾ ਇਹ ਸਾਰਾ ਕੁਝ ਸੈੱਟ ਕਰਵਾਉਂਗੀ ਕਿ ਮੰਮੀ ਨੂੰ ਕਵਾਂਗੀ ਕਿ ਗੱਡੀ ਸਾਡੀ ਆ ਤੇ ਉਹ ਕਾਹਤੋਂ ਲਈ ਫਿਰਦੇ ਆ।
ਮੰਮੀ ਕਿੱਧਰ ਆ ਗਏ ਵਿੱਚ ਹੁਣ?
ਤੇ ਮੰਮੀ ਨੂੰ ਵੀ ਤੇ ਪਤਾ ਹੋਣਾ ਚਾਹੀਦਾ।
ਮੈਂ ਆਪੇ ਹੀ ਸਾਰਾ ਕੁਝ ਕਰ ਲੈਣਾ, ਤੂੰ ਮੰਮੀ ਨਾਲ ਨਾ ਕੋਈ ਗੱਲ ਕਰ, ਮੰਮੀ ਨਾਲ ਨਾ ਕੋਈ ਗੱਲ ਕਰੀਂ।
ਚਲੋ ਠੀਕ ਆ, ਤੇ ਮੇਰੀ ਇੱਕ ਗੱਲ।
ਆਉਣ ਡਏ ਆ ਮੰਮੀ, ਓ ਸੌਰੀ, ਗੱਡੀ ਆਉਣ ਡਈ ਆ। ਟੈਨਸ਼ਨ ਹੀ ਪਤਾ ਨਹੀਂ ਕੀ, ਉਹ ਮੂੰਹ ਚੋਂ ਕੱਢੀ ਦਾ ਕੁਛ ਈ, ਨਿਕਲਦਾ ਕੁਛ ਈ।
ਕੀ ਬੋਲੀ ਜਾਂਦੇ ਜੇ ਇਕੱਲੇ?
ਦੱਸੋ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਜਿਵੇਂ ਹੁਣ ਤੁਸੀਂ ਵੀ ਛੁੱਟੀਆਂ ਲਈਆਂ ਹੋਈਆਂ ਵਾ, ਤੇ ਉਧਰੋਂ ਮੰਮੀ ਹੋਣੀ ਫੋਨ ਕਰਨ ਡਏ ਸੀਗੇ ਫੇਰਾ ਪਾਉਣ ਵੱਲੋਂ, ਤੇ ਮੈਂ ਕਿਹਾ ਫੇਰਾ ਤੇ ਚੱਲ ਆਪਾਂ ਪਾ ਹੀ ਆਵਾਂਗੇ ਬਾਅਦ ਚੋਂ। ਤੁਸੀਂ ਮੈਨੂੰ ਕਿਹਾ ਸੀਗਾ ਨਾ ਆਪਾਂ ਆਊਟ ਆਫ ਕੰਟਰੀ ਜਾਣਾ, ਤੇ ਮੈਂ ਆਪਣਾ ਪਾਸਪੋਰਟ ਨਾਲ ਹੀ ਲੈ ਆਈ ਸੀਗੀ। ਤੇ ਦੱਸੋ ਤੁਸੀਂ।
ਇਹ ਨਵੀਂ ਟੈਨਸ਼ਨ ਆ ਬਾਹਰ ਜਾਣ ਦੀ, ਹੁਣ ਇਹਨੂੰ ਕਿਸ ਤਰ੍ਹਾਂ ਹੱਲ ਕਰਨਾ?
ਕੀ ਇਕੱਲੇ ਬੋਲੀ ਜਾਂਦੇ ਜੇ?
ਕੁਛ ਨਹੀਂ ਯਾਰ, ਤੈਨੂੰ ਇਸ ਤਰ੍ਹਾਂ ਕਿਉਂ ਲੱਗਦਾ ਰਹਿੰਦਾ ਜਿਸ ਤਰ੍ਹਾਂ ਮੈਂ ਕੱਲਾ ਗੱਲਾਂ ਕਰਦਾ ਵਾਂ?
ਲੱਗਣ ਤੇ ਦਿਆ ਹੀ ਆ ਮੈਨੂੰ। ਹੁਣ ਤੁਸੀਂ ਇਸ ਗੱਲ ਦਾ ਕੋਈ ਮੈਨੂੰ ਆਨਸਰ ਨਹੀਂ ਕੀਤਾ। ਪਾਸਪੋਰਟ ਮੈਂ ਲੈ ਆਈ ਸੀਗੀ, ਦੱਸੋ ਆਪਾਂ ਕਦੋਂ ਜਾਣਾ? ਫਿਰ ਮੈਂ
ਯਾਰ, ਮੈਂ ਟਿਕਟਾਂ ਬੁੱਕ ਕਰਾਉਣ ਗਿਆ ਹਾਂ ਉਦੋਂ ਨਾ, ਮੈਂ ਮੰਮੀ ਨੂੰ ਆਹਨਾ ਰਿਹਾ, ਮੰਮੀ ਨੂੰ ਪਾਸਪੋਰਟ ਹੀ ਨਹੀਂ ਮੇਰਾ ਲੱਭਿਆ। ਮੈਂ ਕਹਿੰਦਾ ਮੰਮੀ ਨੂੰ ਫਿਰ ਪਾਸਪੋਰਟ ਲੱਭੋ, ਪਾਸਪੋਰਟ ਹੀ ਨਹੀਂ ਲੱਭਣ ਡਿਆ, ਪਤਾ ਨਹੀਂ ਕਿੱਥੇ ਚਲੇ ਗਿਆ। ਹੁਣ ਆਧਾਰ ਕਾਰਡ ਤੇ ਥੋੜੀ ਚੱਲ ਜਾਣਾ।
ਪਰ ਤੁਸੀਂ ਆਪ ਹੀ ਮੈਨੂੰ ਕਹਿੰਦੇ ਹੁੰਦੇ ਸੀਗੇ ਕਿ ਮੈਂ ਆਪਣਾ ਸਾਰਾ ਸਮਾਨ ਇੱਕ ਫੋਲਡਰ 'ਚ ਰੱਖਿਆ ਹੋਇਆ, ਉਹ ਮੇਰੇ ਕੋਲ ਹੀ ਰਹਿੰਦਾ ਵਾ।
ਉਹ ਬਾਕੀ ਸਾਰਾ ਸਮਾਨ ਵਿੱਚ ਹੀ ਆ, ਪਾਸਪੋਰਟ ਨਹੀਂ ਹੈਗਾ। ਮੈਂ ਲੱਭਦਾ, ਕੋਈ ਗੱਲ ਨਹੀਂ, ਲੱਭਦਾ, ਟੈਨਸ਼ਨ ਲੈਣੀ ਕੋਈ।
ਮੈਂ ਕਾਹਦੀ ਟੈਨਸ਼ਨ ਲੈਣੀ ਹੈ? ਮੈਨੂੰ ਤੇ ਲੱਗਣ ਦਿਆ ਤੁਸੀਂ ਟੈਨਸ਼ਨ 'ਚ ਜੇ।
ਆਉਣ ਡਈ ਗੱਡੀ ਮੇਰੇ ਹਿਸਾਬ ਨਾਲ। ਮੈਂ ਪੁੱਛਦਾ ਦੁਬਾਰਾ ਫੋਨ ਕਰਕੇ ਨਾ। ਤੂੰ ਬਹਿ ਇੱਥੇ, ਪਾਣੀ ਪੂਣੀ ਪੀਣਾ ਵਾ?
ਨਹੀਂ ਨਹੀਂ, ਮੈਂ ਤੇ ਕੁਛ ਨਹੀਂ ਪੀਣਾ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ, ਆਪ ਹੀ ਮੈਨੂੰ ਕਹਿ ਕੇ ਕਿ ਆਪਾਂ ਆਊਟ ਆਫ ਕੰਟਰੀ ਜਾਂਦੇ ਆ ਤੇ ਆਪ ਹੀ ਹੁਣ ਕਹਿੰਦੇ ਮੇਰਾ ਪਾਸਪੋਰਟ ਗਵਾਚ ਗਿਆ। ਪਤਾ ਨਹੀਂ ਕੀ ਚੱਲਣ ਦਿਆ ਵਾ।
ਪਾਣੀ ਲੈ ਕੇ ਆਵਾਂ ਠੰਡਾ, ਨਾਲੇ ਬਾਹਰ ਦਾ ਕੁੰਡਾ। ਕਿਰਨ ਇੱਥੇ ਬੈਠੀ ਆ, ਇਹ ਗਏ ਨਹੀਂ ਅਜੇ? ਕਿਰਨ, ਕਿਰਨ।
ਹਾਂਜੀ ਮੰਮੀ।
ਪੁੱਤਰ, ਤੁਸੀਂ ਗਏ ਨਹੀਂ ਅਜੇ?
ਨਹੀਂ ਨਹੀਂ, ਬਸ ਮੰਮੀ ਤੁਰਨ ਲੱਗੇ ਆ। ਉਹ ਨਾ ਇਹਨਾਂ ਦਾ ਕੋਈ ਫਰੈਂਡ ਹੈਗਾ, ਉਹ ਗੱਡੀ ਲੈ ਕੇ ਆਉਣ ਦਿਆ ਵਾ।
ਅੱਛਾ ਅੱਛਾ, ਕਹਿੰਦਾ ਹੋਣਾ ਕਿ ਨਵਾਂ ਨਵਾਂ ਵਿਆਹ ਹੋਇਆ, ਗੱਡੀ ਤੇ ਜਾਂਦੇ ਆ, ਹੈ ਨਾ? ਕਿ ਤੂੰ ਕਿਹਾ ਪੁੱਤ?
ਹਾਂਜੀ ਹਾਂਜੀ, ਮੈਂ ਕਿਹਾ ਸੀਗਾ ਗੱਡੀ।
ਚੱਲ ਵਧੀਆ। ਉਹ ਮੈਂ ਕਿਹਾ ਡੀਕੇ ਨੂੰ ਹੀ ਕਿਹਾ ਹੋਣਾ, ਉਹਨੇ ਹੀ ਕਹਿੰਦਾ ਹੁੰਦਾ।
ਹਾਂਜੀ, ਸ਼ਾਇਦ ਇਹੋ ਹੀ ਕਹਿੰਦੇ ਸੀਗੇ ਕਿ ਉਹ ਗੱਡੀ ਲੈ ਕੇ ਆਉਂਦੇ ਆ ਡੀਕੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਉਹ ਆਂਦੀ ਵਾ ਕਿ ਨਾ ਮੇਰੇ ਵਾਸਤੇ ਚਾਟ ਪਾਪੜੀ ਲਈ ਆਈਂ, ਮੈਨੂੰ ਵੀ ਬੜੀ ਸਵਾਦ ਲੱਗਦੀ, ਤੇ ਤੇਰੇ ਪਾਪਾ ਨੂੰ ਕਾਂਜੀ। ਠੀਕ ਹੈ?
ਮੰਮੀ।
ਚੱਲ ਠੀਕ ਹੈ, ਚਲੇ ਜਾਵੀਂ ਤੇ ਮੈਨੂੰ ਆਵਾਜ਼ ਦੇ ਕੇ ਜਾਵੀਂ।
ਹਾਂਜੀ, ਠੀਕ ਹੈ ਮੰਮੀ।
ਹਾਂਜੀ।
ਇਹਨੂੰ ਕੀ ਆਈ?
ਤੇਰਾ ਹਾਸਾ ਨਿਕਲੀ ਜਾਂਦਾ। ਅਨੁਸ਼ਕਾ, ਇਧਰ ਆ ਜਾਓ।
ਨਹੀਂ, ਉਹ ਨਹੀਂ ਨਿਕਲਦਾ, ਸ਼ਕਲ ਦੇਖ।
ਨਹੀਂ, ਹਸਬੈਂਡ ਦਾ ਫਸਟ ਟਾਈਮ ਸ਼ੂਟ ਕਰਨ ਨਿਕਲ ਜਾਂਦਾ ਹਾਸਾ, ਮੇਰਾ ਵੀ ਨਿਕਲਿਆ।
ਚਲੋ ਨਹੀਂ ਬੋਲਦਾ ਨਹੀਂ ਯਾਰ।
ਯਾਰ, ਤੈਨੂੰ ਕਿਸੇ ਦੇ ਨਾਲ
ਸੀਰੀਅਸ ਹੈਗੇ ਨੇ ਤੁਸੀਂ।
ਨਹੀਂ, ਮੈਂ ਸੀਰੀਅਸ ਬਿਲਕੁਲ। ਚਲੋ ਦੁਬਾਰਾ।